Awaaz Lokaan Di channel Jagraj. ਅੱਜ ਆਪਾਂ ਨੇ ਇੱਕ ਵਿਸ਼ਾ ਚੁਣਿਆ ਹੈਗਾ ਵੀ ਨਸ਼ਾ। ਪੰਜਾਬ 'ਚ ਹਰ ਇੱਕ ਪਿੰਡ ਦੇ ਵਿੱਚ ਇਹੀ ਰੌਲਾ, ਗੌਰਮੈਂਟ ਇਹੀ ਰੌਲਾ ਪਾ ਰਹੀ ਹੈ, ਨਸ਼ਾ, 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 ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਲੋਕ, ਨਸ਼ਾ ਮੁਕਤ ਬਿਲਕੁਲ ਖਤਮ ਕਰ ਦਾਂਗੇ। ਤੁਹਾਨੂੰ ਕੀ ਲੱਗਦਾ ਵੀ ਨਸ਼ਾ ਇੱਦਾਂ ਖਤਮ ਹੋ ਜੂ? ਬਿਲਕੁਲ ਹੈ, ਸਹੀ ਗੱਲ ਹੈ ਗੌਰਮੈਂਟ ਦੀ ਵੀ ਨਸ਼ਾ 'ਤੇ ਰੋਕ ਲੱਗ ਸਕਦੀ ਹੈ, ਖਤਮ ਨਹੀਂ ਹੁੰਦਾ। ਉਹਦਾ ਵੀ ਇੱਕ ਕਾਰਨ ਹੈ। ਉਹਦਾ ਕਾਰਨ ਇਹ ਹੈਗਾ ਵੀ ਜਿੰਨਾ ਚਿਰ ਆਪਣੇ ਸਿਸਟਮ ਦੇ ਵਿੱਚ ਤਰੁੱਟੀਆਂ ਨੇ, ਨਸ਼ਾ ਖਤਮ ਹੋ ਨਹੀਂ ਸਕਦਾ। ਰਹੀ ਗੱਲ ਪਿੰਡਾਂ ਦੇ ਵਿੱਚ, ਇਹ ਪਿੰਡਾਂ ਦੇ ਨੌਜਵਾਨਾਂ ਨੂੰ, ਪਿੰਡਾਂ ਦੇ ਵਿੱਚ ਲੋਕਾਂ ਨੂੰ ਕੁਛ ਆਪਣੇ ਵੱਲ ਵੀ ਧਿਆਨ ਦੇਣਾ ਪਊਗਾ, ਕੁਛ ਆਪਣੇ ਪਰਿਵਾਰਾਂ ਵੱਲ ਵੀ, ਬੱਚਿਆਂ ਵੱਲ ਵੀ ਧਿਆਨ ਦੇਣਾ ਪਊਗਾ ਵੀ ਨਸ਼ਾ ਕਿਉਂ ਅਤੇ ਕਿੱਥੋਂ ਆ ਰਿਹਾ ਹੈ, ਬੱਚਾ ਕੀ ਕੰਮ ਐਕਟੀਵਿਟੀ ਕਰ ਰਿਹਾ ਹੈ। ਥੋੜ੍ਹਾ ਜਿਹਾ ਮੈਂ ਕਹਿੰਦਾ ਗਾ ਵੀ ਜਵਾਨ ਬੰਦਿਆਂ ਬੱਚਿਆਂ 'ਤੇ ਆਪਾਂ ਉਹ ਨਹੀਂ ਕਰ ਸਕਦੇ ਹੁੰਦੇ, ਨਿਗਰਾਨੀ ਨਹੀਂ ਰੱਖ ਸਕਦੇ, ਜਾਂ ਕਿਤੋਂ ਜਾਂਦੇ ਨੇ, ਕਦੋਂ ਆਉਂਦੇ ਨੇ, ਆਪਾਂ ਨਹੀਂ ਰੱਖ, ਪਰ ਭਰਾ ਮੇਰਿਓ, ਆਪਣੇ ਬੱਚਿਆਂ ਦੀ ਕੇਅਰ, ਜਦੋਂ ਆਪਾਂ ਯਾਰ ਛੋਟੇ ਹੁੰਦੇ ਬੱਚਿਆਂ ਦੀ ਕੇਅਰ ਕਰਦੇ ਹੁੰਦੇ ਹਾਂ, ਤਾਂ ਵੱਡੇ ਹੋਏ ਬੱਚੇ ਨੂੰ ਵੀ ਤੁਸੀਂ ਓਪਨ ਛੱਡੋ, ਲੇਕਿਨ ਉਹਦੀ ਕੇਅਰ ਜ਼ਰੂਰ ਕਰੋ, ਉਹਦਾ ਥੋੜ੍ਹਾ ਮੋਟਾ ਉਹਨੂੰ ਗਾਈਡ ਕਰੋ, ਥੋੜ੍ਹਾ ਮੋਟਾ ਉਹਦਾ ਜਾਣਕਾਰੀ ਰੱਖੋ ਵੀ ਬੱਚਾ ਕਿੱਥੇ ਜਾ ਰਿਹਾ ਹੈ, ਕਿੱਥੋਂ ਆ ਰਿਹਾ ਹੈ, ਕਿਹੀ ਜਿਹੀ ਸੰਗਤ 'ਚ ਬਹਿੰਦਾ ਹੈ। ਜ਼ਿਆਦਾਤਰ ਜੇ ਅਗਰ ਤੁਸੀਂ ਬੱਚੇ ਨੂੰ ਸਪੋਰਟਸ ਦੇ ਵਿੱਚ ਪਾ ਕੇ ਰੱਖੋਗੇ ਨਾ, ਬੱਚਾ ਕਦੇ ਵੀ ਨਸ਼ੇ ਵੱਲ ਨਹੀਂ ਜਾਂਦਾ। ਬਹੁਤ ਬੱਚੇ ਇੱਕ ਸ਼ੌਂਕ ਜਿਹਾ ਬਣਾ ਲੈਂਦੇ ਨੇਗੇ ਜਾਂ ਪਾਰਟੀਆਂ 'ਚ ਸ਼ੌਂਕ ਜਿਹਾ ਬਣਾ ਲੈਂਦੇ ਨੇ ਵੀ ਨਸ਼ਾ ਇੱਦਾਂ ਕਰ ਲਓ ਯਾਰ, ਆਹ ਨਸ਼ਾ ਕਰ ਲਓ ਯਾਰ, ਆਹ ਨਸ਼ਾ। ਭਰਾਵੋ, ਨਸ਼ਾ ਤਾਂ ਚਾਹੇ ਮੈਂ ਕਹਿੰਦਾ ਕੋਈ ਵੀ ਹੈ, ਜੇ ਅਗਰ ਤੁਹਾਡੀ ਸਰੀਰ ਦੇ ਵਿੱਚ ਨਸ਼ਾ ਘਰ ਕਰ ਗਿਆ, ਤੁਹਾਨੂੰ ਛੱਡਣਾ ਬਹੁਤ ਔਖਾ ਹੋ ਜਾਊਗਾ। ਨਸ਼ੇ ਕਰਕੇ ਹੀ ਸਾਰੇ ਘਰ ਬਰਬਾਦ ਹੋ ਰਹੇ ਹੈ। ਤਾਂ ਦੋਸਤੋ, ਆਪਾਂ ਖੁਦ ਹਰੇਕ ਪਿੰਡ ਦੇ ਵਿੱਚ ਨਾ ਜਿਹੜੇ ਵੀ ਕਲੱਬ ਬਣੇ ਹੋਏ ਨੇ, ਉਹਨਾਂ ਨੂੰ ਹਰ ਮਹੀਨੇ ਏਜ ਰੱਖ ਲੈਣੀ ਚਾਹੀਦੀ ਹੈ। ਜਿਵੇਂ ਮੇਰੇ ਮਾਈਂਡ 'ਚ ਇਹ ਇੱਕ ਫੁਰਨਾ ਹੈਗਾ ਜਾਂ ਇੱਕ ਸਿਸਟਮ ਦੇ ਵਿੱਚ ਰਹਿ ਕੇ ਵੀ ਜੇ ਏਜ ਮੁਤਾਬਕ ਲੇਵਲ ਬਣਾ ਲਿਆ ਜਾਵੇ, ਬੈਚ ਬਣਾ ਲਏ ਜਾਣ, ਜਿਵੇਂ ਸਕੂਲਾਂ ਕਾਲਜਾਂ 'ਚ ਬੈਚ ਹੁੰਦੇ ਨੇ ਵੀ ਜੀ 5 ਸਾਲ ਤੋਂ ਲੈ ਕੇ 15 ਸਾਲ ਦੇ ਬੱਚੇ ਨੂੰ ਇੱਕ ਅੱਡ ਬੈਚ ਬਣਾ ਲਏ, 15 ਸਾਲ ਤੋਂ ਉੱਪਰ 30 ਸਾਲ ਤੱਕਰ, 25 ਸਾਲ ਤੱਕਰ ਇੱਕ ਅੱਡ ਬੈਚ ਬਣਾ ਲਓ।
ਉਸ ਤੋਂ ਉੱਪਰ ਇੱਕ ਅੱਡ ਬੈਚ ਬਣਾ ਲਓ। ਲੇਕਿਨ ਮਹੀਨੇ ਦੇ ਵਿੱਚ ਕਲੱਬ ਨੂੰ, ਜਿਹੜਾ ਕਲੱਬ ਹੈਗਾ ਬਣਿਆ ਹੋਇਆ, ਉਹਨੂੰ ਇਹ ਚੀਜ਼ ਇੱਕ ਰਜਿਸਟਰ ਲਾ ਕੇ, ਇੱਕ ਰਜਿਸਟਰ ਦੇ ਵਿੱਚ 15 ਸਾਲ ਤੱਕਰ ਦੇ ਬੱਚੇ, 5 ਸਾਲ ਤੋਂ ਲੈ ਕੇ 15 ਸਾਲ ਤੱਕਰ ਦੇ ਬੱਚੇ ਕਿੰਨੇ ਨੇ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਦੇ ਨਾਮ ਨੋਟ ਕਰ ਲਓ ਇੱਕ ਪੇਜ 'ਤੇ, ਇੱਕ ਪੇਜ 'ਤੇ ਉਦੋਂ ਉੱਪਰਲੇ ਬੈਚ ਦੇ ਹੋਏ, ਇੱਕ ਪੇਜ 'ਤੇ ਉਦੋਂ ਉੱਪਰਲੇ ਬੈਚ ਦੇ। ਪਰ ਜਿਹੜੇ ਕਲੱਬ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਯੰਗ ਏਜ ਦੇ ਲੜਕੇ ਅਤੇ 30 ਸਾਲ ਤੋਂ ਲੈ ਕੇ 50 ਸਾਲ ਤੱਕ ਦੇ ਬੰਦੇ ਔਰ ਉਸ ਤੋਂ ਵੱਡੀ ਏਜ ਦੇ ਵੀ ਤੁਹਾਡੇ ਕਲੱਬ ਦੇ ਵਿੱਚ ਬੈਠਣੇ ਚਾਹੀਦੇ ਨੇ, ਤੁਹਾਡੀ ਮੀਟਿੰਗ ਦੇ ਵਿੱਚ ਬੈਠਣੇ ਚਾਹੀਦੇ ਨੇ। ਮਹੀਨੇ ਦੇ ਵਿੱਚ ਇੱਕ 15 ਸਾਲ ਦੇ ਬੱਚਿਆਂ ਤੱਕਰ ਦੀ ਮੀਟਿੰਗ ਕਰੋ, ਇੱਕ ਗਾਹਾਂ ਉਦੋਂ ਵੱਡੀ ਏਜ ਵਾਲਿਆਂ ਦੀ, ਇੱਕ ਗਾਹਾਂ ਉਦੋਂ ਵੱਡੀ ਏਜ ਹੈ। ਤਿੰਨ ਏਜ ਬਣਦੀਆਂ ਨੇ। ਤਿੰਨਾਂ ਦੇ ਵਿੱਚ ਬੱਚਿਆਂ ਨੂੰ ਤੁਸੀਂ ਇਨਵੋਲਵ ਕਰੋ। ਜਿਹੜੇ ਬੱਚੇ ਆ ਸਕਦੇ ਨੇ, ਉਹਨਾਂ ਨੂੰ ਇਨਵੋਲਵ ਕਰੋ। ਜਿਹੜੇ ਬੱਚੇ ਉਹਦੇ 'ਚ ਤੁਹਾਨੂੰ ਲੱਗਦਾ ਵੀ ਕੋਈ ਅੱਛੀ ਕਾਰਜਗੁਜ਼ਾਰੀ ਕਰ ਰਿਹਾ ਹੈ, ਜਾਂ ਬੱਚਾ ਖੇਡ 'ਚ ਸਕੂਲ 'ਚੋਂ ਫਸਟ ਆ ਰਿਹਾ ਹੈ, ਜਾਂ ਬੱਚਾ ਸਕੂਲ 'ਚੋਂ ਪੜ੍ਹਾਈ 'ਚੋਂ ਫਸਟ ਆ ਰਿਹਾ ਹੈ, ਜਾਂ ਕੋਈ ਗੇਮ 'ਚੋਂ ਫਸਟ ਆ ਰਿਹਾ, ਤਾਂ ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰੋ। ਔਰ ਉੱਥੇ ਤੁਸੀਂ ਨਾ ਇੱਕ ਹਰ ਮਹੀਨੇ ਦੇ ਵਿੱਚ ਇੱਕ ਇੱਕ ਅੱਡੋ ਅੱਡ ਬੈਚਾਂ ਦੇ ਨਾਲ ਮੀਟਿੰਗ ਜਿਹੜੀ ਕਰੋਗੇ ਜਾਂ ਜਿਹੜਾ ਉਹ ਕਰੋਗੇ ਆਪਣਾ, ਕਲੱਬ ਦੇ ਮੈਂਬਰ ਬੈਠ ਕੇ ਡਿਸਕਸ ਕਰਨਗੇ, ਉਹਨਾਂ ਦਾ ਇੱਕ ਸੈਮੀਨਾਰ ਟਾਈਪ ਤੁਸੀਂ ਉਹ ਕਰਿਆ ਕਰੋ। ਤਾਂ ਦੇਖੋ ਯਾਰ, ਬੱਚੇ ਤੁਹਾਡੇ ਨਾਲੇ ਤਾਂ ਕਹਿਣੇ 'ਚ ਰਹਿਣਗੇ ਵੀ ਹਾਂ, ਰਿਸਪੈਕਟ ਕਰਨਗੇ ਵੀ ਇਹ ਭਾਈ ਸਾਡੇ ਪਿੰਡ ਦੇ ਮੋਹਤਬਾਰ ਬੰਦੇ ਨੇ। ਦੂਸਰੀ ਗੱਲ ਹੈਗੀ ਵੀ ਉਹ ਬੱਚਿਆਂ ਨੂੰ ਅੱਗੇ ਗਾਈਡੈਂਸ ਮਿਲੀ ਜਾਊਗੀ ਵੀ ਇੱਦਾਂ ਕਰਨਾ ਹੈ। ਉਹਨੂੰ ਪ੍ਰਮੋਟ ਕਰੋ ਬੱਚੇ ਨੂੰ, ਜਿਹੜਾ ਸਕੂਲ 'ਚੋਂ ਫਸਟ ਆ ਰਿਹਾ ਜਾਂ ਜਿਹੜਾ ਗੇਮ 'ਚ ਫਸਟ ਆ ਰਿਹਾ, ਜਾਂ ਤੁਹਾਨੂੰ ਲੱਗਦਾ ਵੀ ਇਹ ਬੱਚਾ ਗੇਮ 'ਚ ਵਧੀਆ ਨਿਕਲ ਸਕਦਾ। ਇਹ ਪਿੰਡ ਦੀ ਪੰਚਾਇਤ ਦਾ ਮੋਹਤਬਰ ਬੰਦਾ ਜਿਹੜਾ, ਮੈਂ ਕਹੂੰਗਾ ਸਰਪੰਚ, ਉਹ ਇੱਕ ਕਲੱਬ ਦਾ ਮੋਢੀ ਹੋਣਾ ਚਾਹੀਦਾ। ਫੇਰ ਜਾ ਕੇ ਇਹ ਚੀਜ਼ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਜੇ ਅਗਰ ਤੁਸੀਂ ਇੱਦਾਂ ਕਰ ਦਿੰਦੇ ਹੋ ਨਾ, ਤਾਂ ਗੌਰਮੈਂਟ ਕੀ ਹੈਗੀ? ਗੌਰਮੈਂਟ ਨਾ ਕਰ ਚਾਹੁੰਦੀ ਹੈ ਵੀ ਨਸ਼ਾ ਖਤਮ ਹੋਵੇ। ਜੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਤਾਂ ਥੱਲੇਲੇ ਬੰਦੇ ਨਹੀਂ ਚਾਹੁੰਦੇ ਹੋਣਗੇ, ਠੀਕ ਹੈ ਨਾ? ਇੱਕ ਸਭ ਨੂੰ ਪਤਾ ਹੈ ਆਪਾਂ ਨੂੰ, ਸਭ ਨੂੰ, ਵੀ ਪਿੰਡ ਦੇ ਵਿੱਚ ਜਦੋਂ ਇੱਕ ਬੰਦਾ ਨਸ਼ਾ ਕਰਦਾ ਹੈਗਾ ਹੈ, ਚਾਹੇ ਉਹ ਭੁੱਕੀ ਦਾ ਕਰਦਾ ਹੈ, ਚਾਹੇ ਦਾਰੂ ਦਾ ਕਰਦਾ ਹੈ, ਤਾਂ ਉਹਨੂੰ ਯਾਰ ਜਦੋਂ ਤੁਸੀਂ ਉਹ ਬੰਦਾ ਵੋਟਾਂ 'ਚ ਖੜ੍ਹਾ ਹੁੰਦਾ ਤਾਂ ਉਹਨੂੰ ਪਹਿਲਾਂ ਹੀ ਉਹ ਕਰ ਦਿਓ, ਨਾ ਕਰ ਦਿਓ।
ਕਿਉਂ ਲੋਕੋ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਜੇ ਕਹੋ ਗੌਰਮੈਂਟ ਸੁਧਾਰ ਦੂ, ਗੌਰਮੈਂਟ ਸਿਰਫ ਇੱਕ ਜੋਬ ਦੇ ਸਕਦੀ ਹੈ, ਗੌਰਮੈਂਟ ਇੱਕ ਰੁਜ਼ਗਾਰ ਦੇ ਸਕਦੀ ਹੈ, ਲੇਕਿਨ ਜੇ ਕਹੋਗੇ ਤੁਸੀਂ ਨਾ ਵੀ ਗੌਰਮੈਂਟ ਤੁਹਾਡੇ ਬੱਚਿਆਂ ਨੂੰ ਬਾਂਹ ਫੜ ਕੇ ਉੱਪਰ ਚੱਕ ਕੇ ਲੈ ਜੂ, ਉਹ ਨਹੀਂ ਲਿਜਾ ਸਕਦੀ। ਇਹ ਤੁਹਾਨੂੰ ਪਿੰਡ ਦੇ ਮੋਹਤਬਰ ਬੰਦਿਆਂ ਨੂੰ, ਕਲੱਬਾਂ ਨੂੰ ਧਿਆਨ ਦੇਣਾ ਪਊਗਾ। ਜੇ ਅਗਰ ਤੁਸੀਂ ਬੱਚਿਆਂ ਦਾ ਭਵਿੱਖ ਵਧੀਆ ਔਰ ਤੰਦਰੁਸਤ ਚਾਹੁੰਦੇ ਹੋ ਤਾਂ ਇਹ ਕੁਛ ਕਰਨਾ ਪਊਗਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਆਪਾਂ ਅਗਲੇ ਉਸ 'ਤੇ ਹੋਰ ਪਾਵਾਂਗੇ, ਚੈਨਲ ਦੇ ਉੱਤੇ ਵੀ ਪਾਵਾਂਗੇ, ਫੇਸਬੁੱਕ ਪੇਜ 'ਤੇ ਵੀ ਪਾਵਾਂਗੇ। ਦੋਸਤੋ, ਕਮੈਂਟ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ। ਬਾਕੀ ਕਿੱਦਾਂ ਲੱਗੀ ਵੀਡੀਓ, ਇਹਦੇ ਤੇ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।